ਦੀ ਸਿਟੀਜ਼ਨ ਔਰਤ ਨੂੰ ਫੜ ਲਿਆ ਇਹਨਾਂ ਨੇ। ਬਹੁਤ ਬੁਰੀ ਤਰ੍ਹਾਂ ਕਹਿੰਦੇ ਪੁੱਛ ਪੜਤਾਲ ਕੀਤੀ ਹੈ ਤੇ ਔਰਤ ਰੌਲਾ ਪਾ ਰਹੀ ਵੀ ਮੇਰਾ ਕਸੂਰ ਕੀ ਹੈ। ਜੇ ਉਹਨੂੰ ਲੱਗੇ ਬੰਦਾ ਇੱਥੇ ਦਾ ਨਹੀਂ ਹੈ, ਕਿਤੇ ਬਾਹਰਲਾ ਆ, ਤੇ ਉਹਨੂੰ ਫਿਰ ਉਹ ਟਾਰਗੇਟ ਕਰ ਰਹੇ। ਸ਼ਿਕਾਗੋ ਦੇ ਵਿੱਚ ਜਿਹੜੀ ਫੈਡਰਲ ਗਵਰਨਮੈਂਟ ਆ, ਉਹਨੇ ਇਮੀਗ੍ਰੇਸ਼ਨ ਰੇਡਸ ਇੱਥੇ ਵਧਾਈਆਂ ਸ਼ਿਕਾਗੋ ਦੇ ਵਿੱਚ। ਸਵਾਲ ਕੀਤੇ ਗਏ ਫੈਡਰਲ ਇਮੀਗ੍ਰੇਸ਼ਨ ਏਜੰਟਸ ਦੁਆਰਾ ਜਦੋਂ ਦੀ ਵਾਈਟ ਹਾਊਸ ਨੇ ਜਿਹੜੀ ਡਿਪੋਰਟੇਸ਼ਨ ਐਫਰਟ ਆ ਉਹ ਵਧਾਇਆ। ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਦੀਆਂ ਰੇਡਾਂ ਲਗਾਤਾਰ ਵਧਦੀਆਂ, ਆਪਾਂ ਰੋਜ਼ ਹੀ ਲਗਭਗ ਕੋਈ ਨਾ ਕੋਈ ਗੱਲਬਾਤ ਕਰਦੇ ਹਾਂ। ਕਈ ਵਾਰੀ ਜਿਹੜੇ ਅਨਡਾਕੂਮੈਂਟਡ ਨੇ ਕੱਚੇ, ਉਹ ਫੜ ਲਏ ਜਾਂਦੇ ਜਾਂ ਕੋਈ ਕਾਰਵਾਈ ਕੀਤੀ ਜਾਂਦੀ ਹੈ, ਫਿਰ ਰੌਲਾ ਪੈਂਦਾ ਵੀ ਕਿਤੇ ਨਾ ਕਿਤੇ ਜਿਹੜੇ ਗ੍ਰੀਨ ਕਾਰਡ ਵਾਲੇ ਆ ਉਹਨਾਂ ਨੂੰ ਵੀ ਤੰਗੀ ਕੀਤੀ ਜਾਂਦੀ। ਹੁਣ ਮਾਮਲਾ ਸਾਹਮਣੇ ਆਇਆ ਸ਼ਿਕਾਗੋ ਦਾ। ਸ਼ਿਕਾਗੋ ਦੇ ਵਿੱਚ ਇੱਕ ਇੱਥੋਂ ਦੀ ਬੋਰਨ, ਇੱਥੋਂ ਦੀ ਸਿਟੀਜ਼ਨ ਔਰਤ ਨੂੰ ਫੜ ਲਿਆ ਇਹਨਾਂ ਨੇ ਤੇ ਉਹਨੂੰ ਬਹੁਤ ਬੁਰੀ ਤਰ੍ਹਾਂ ਕਹਿੰਦੇ ਪੁੱਛ ਪੜਤਾਲ ਕੀਤੀ ਹੈ ਤੇ ਔਰਤ ਰੌਲਾ ਪਾ ਰਹੀ ਵੀ ਮੇਰਾ ਕਸੂਰ ਕੀ ਹੈ। ਮਾਰੀਆ ਗਰੀਲੀ ਉਹਦਾ ਨਾਂ ਆ, 44 ਸਾਲ ਇਸ ਔਰਤ ਦੀ ਉਮਰ ਆ। ਇਹ ਸ਼ਿਕਾਗੋ ਦੀ ਰਹਿਣ ਵਾਲੀ ਆ, ਅਮਰੀਕਨ ਸਿਟੀਜ਼ਨ ਆ। ਇਲੀਨੋਇਸ ਜਿਹੜਾ ਮੈਸੋਨਿਕ ਹਸਪੀਟਲ ਆ, ਉਹਦੇ ਵਿੱਚ ਇਹਦਾ ਜਨਮ ਹੋਇਆ ਤੇ ਉਹ ਜਿਹੜੀ ਉੱਥੇ ਬੀਚ ਬਾਰ ਦੇ ਉੱਤੇ ਓਹਾਈਓ ਸਟਰੀਟ ਦੇ ਉੱਤੇ ਕੰਮ ਕਰਦੀ ਹੈ। ਬੜਾ ਸਿੱਧਾ ਜਿਹਾ ਕੇਸ ਆ, ਕੋਈ ਬਾਹਰੋਂ ਨਹੀਂ ਆਈ, ਆ ਕੇ ਗ੍ਰੀਨ ਕਾਰਡ ਨਹੀਂ ਲਿਆ, ਸਿਟੀਜ਼ਨਸ਼ਿਪ ਵੇਲੇ ਝੂਠ ਨਹੀਂ ਬੋਲਿਆ, ਕਿਉਂਕਿ ਜਨਮ ਹੀ ਅਮਰੀਕਾ ਦੇ ਵਿੱਚ ਆ ਤੇ ਉਹਦਾ ਸਿਟੀਜ਼ਨਸ਼ਿਪ ਇੱਥੇ ਦੀ ਆ। ਹੋਇਆ ਕੀ, ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਕਹਾਣੀ ਉਹਨੇ ਆਪਣੀ ਹੁਣ ਸਾਂਝੀ ਕੀਤੀ ਆ ਕਿ ਤਿੰਨ ਫੈਡਰਲ ਇਮੀਗ੍ਰੇਸ਼ਨ ਏਜੰਟਸ ਉਹਦੇ ਕੋਲ ਆਉਂਦੇ ਆ ਉਹਦੇ ਵਰਕ ਪਲੇਸ ਦੇ ਬਾਹਰ। ਉੱਥੇ ਆ ਕੇ ਉਹਨੂੰ ਜ਼ਿਪ ਟਾਈ ਦੇ ਨਾਲ ਉਹਦੇ ਹੱਥ ਬੰਨ੍ਹ ਦਿੰਦੇ ਆ ਤੇ ਉਹਨੂੰ ਸਵਾਲ ਕਰਦੇ ਆ ਕਿ ਤੂੰ, ਲਗਭਗ ਘੰਟਾ ਉਹਨਾਂ ਨੇ ਪੁੱਛ ਪੜਤਾਲ ਕੀਤੀ ਵੀ ਤੂੰ ਕੌਣ ਆ ਤੇ ਕਿੱਥੇ ਦੀ ਰਹਿਣ ਵਾਲੀ ਆ। ਉਹਦੇ ਕੋਲੇ ਆਪਣੀ ਸਿਟੀਜ਼ਨਸ਼ਿਪ ਦਾ ਪ੍ਰੂਫ ਸੀਗਾ, ਉਹਦੇ ਕੋਲੇ ਆਪਣੇ ਅਮਰੀਕਨ ਪਾਸਪੋਰਟ ਦੀ ਕਾਪੀ ਉਹਦੇ ਕੋਲ ਸੀ। ਉਹਨੇ ਦੱਸਿਆ ਵੀ ਭਾਈ ਮੈਂ ਇੱਥੋਂ ਦੀ ਲੀਗਲ ਸਿਟੀਜ਼ਨ ਆ, ਮੇਰੇ ਕੋਲੇ ਇੱਥੋਂ ਦੀ ਨਾਗਰਿਕਤਾ ਆ। ਪਰ ਏਜੰਟ ਨੇ ਉਹਦੇ ਤੇ ਯਕੀਨ ਨਹੀਂ ਕੀਤਾ। ਉਹ ਕਹਿੰਦੇ ਤੇਰੇ ਡਾਕੂਮੈਂਟ ਨਕਲੀ ਆ ਤੇ ਤੂੰ ਮਤਲਬ ਤੇਰਾ ਪਾਸਪੋਰਟ ਫੇਕ ਆ ਤੇ ਅਸੀਂ ਤੈਨੂੰ ਗ੍ਰਿਫਤਾਰ ਕਰਨਾ। ਉਹਦੇ ਤੋਂ ਬਾਅਦ ਉਹਨੇ ਜਿਹੜਾ ਏਜੰਟ ਨੇ ਉਹਨਾਂ ਨੇ ਜਿਹੜਾ ਦੱਸਿਆ ਗਿਆ ਕਿ ਉਹਨੂੰ ਕਹਿੰਦੇ ਵੀ ਤੂੰ ਲੱਗਦੀ ਨਹੀਂ ਆ, ਜਿਹੜਾ ਲਾਸਟ ਨੇਮ ਗਰੀਲੀ ਆ ਉਦਾਂ ਦੀ ਤੂੰ ਲੱਗ ਨਹੀਂ ਰਹੀ। ਸੋ ਇਹਦਾ ਮਤਲਬ ਸਿੱਧਾ ਆ ਕਿ ਰੇਸ਼ੀਅਲ ਪ੍ਰੋਫਾਈਲਿੰਗ ਆ, ਮਤਲਬ ਨਸਲੀ ਤੌਰ ਦੇ ਉੱਤੇ ਉਹਦੇ ਨਾਲ ਇੱਕ ਤਰੀਕੇ ਦਾ ਵਿਤਕਰਾ ਕੀਤਾ ਜਾ ਰਿਹਾ। ਉਹਦੀ ਬੈਕਗਰਾਉਂਡ, ਉਹਦਾ ਡਰ, ਉਹ ਜਿਹੜੀ ਹੁਣ ਉਹ ਆਪਣੇ ਆਪ ਨੂੰ ਲੈਟੀਨਾ ਜਿਹੜੀ ਕਰਦੀ ਆ ਤੇ ਉਹ ਕਹਿੰਦੀ ਵੀ ਮੈਨੂੰ ਇਦਾਂ ਲੱਗਦਾ ਆ ਕਿ ਮੈਨੂੰ ਇਸ ਕਰਕੇ ਟਾਰਗੇਟ ਕੀਤਾ ਗਿਆ ਕਿ ਮੇਰੀ ਜਿਹੜੀ ਅਪੀਅਰੈਂਸ ਸੀਗੀ ਜਾਂ ਜਿੱਥੇ ਮੈਂ ਕੰਮ ਕਰਦੀ ਆ ਉੱਥੇ, ਇਸ ਕਰਕੇ ਮੈਨੂੰ ਇਹਨਾਂ ਨੇ ਖਾਸ ਤੌਰ ਦੇ ਉੱਤੇ ਵੀ, ਉਹ ਕਹਿੰਦੀ ਮੇਰੀ ਮਤਲਬ ਉਸ ਡਿਸਕ੍ਰਿਪਸ਼ਨ ਦੇ ਵਿੱਚ ਹੈਗੀ ਆ ਜਿਸ ਕਿਸਮ ਦਾ ਉਹ ਭਾਲਦੇ ਆ, ਮਤਲਬ ਜੇ ਉਹਨੂੰ ਲੱਗੇ ਬੰਦਾ ਇੱਥੇ ਦਾ ਨਹੀਂ ਹੈ, ਕਿਤੇ ਬਾਹਰਲਾ ਆ, ਤੇ ਉਹਨੂੰ ਫਿਰ ਉਹ ਟਾਰਗੇਟ ਕਰ ਲੈਂਦੇ। ਰੇਸ਼ੀਅਲ ਪ੍ਰੋਫਾਈਲਿੰਗ, ਉਹਦੀ ਰੇਸ ਦੇ ਆਧਾਰ ਦੇ ਉੱਤੇ, ਨਸਲ ਦੇ ਆਧਾਰ ਦੇ ਉੱਤੇ ਉਹਨੂੰ ਫੜਨਾ ਜਿਹੜਾ। ਤੇ ਇਹੀ ਕੁਝ ਉਹਨਾਂ ਨੇ ਇਹਦੇ ਨਾਲ ਕੀਤਾ ਵੀ ਤੇਰਾ ਜਨਮ ਇੱਥੇ ਹੋਇਆ ਤੇ ਤੂੰ ਇੱਥੇ ਦੀ ਸਾਨੂੰ ਲੱਗਦੀ ਨਹੀਂ, ਹੋ ਸਕਦਾ ਤੂੰ ਪਾਸਪੋਰਟ ਜਾਅਲੀ ਬਣਾਇਆ ਹੋਵੇ। ਪਰ ਉਹ ਹੁਣ ਇਹਦੇ ਨਾਲ ਬਹੁਤ ਜ਼ਿਆਦਾ ਕਹਿ ਲਓ ਕਿ ਆਪ ਘਰ ਚਲੇ ਗਈ ਬਾਅਦ ਦੇ ਵਿੱਚ। ਉਹ ਕਹਿੰਦੀ ਮੈਨੂੰ ਘਰ ਦੇ ਮੂਹਰੇ ਪਰਛਾਵਾਂ ਦਿਖਾਈ ਦਿੱਤਾ ਡੋਰ ਦੇ ਉੱਤੇ ਤੇ ਮੈਂ ਬਹੁਤ ਡਰ ਗਈ। ਹਜੇ ਵੀ ਜਿਹੜੀ ਕਹਿ ਲਓ ਕਿ ਉਹ ਮਤਲਬ ਬਹੁਤ ਲੰਬਾ ਉਹਨੂੰ ਡਿਟੇਨ ਨਹੀਂ ਕੀਤਾ ਉਹਨਾਂ ਨੇ। ਤੇ ਇਹਦੇ ਪਿੱਛੇ ਜਿਹੜਾ ਵੱਡਾ ਇਸ਼ੂ ਆ, ਜਿਹਦੇ ਵਿੱਚ ਕਈ ਅਮਰੀਕਾ ਦੇ ਸਿਟੀਜ਼ਨ ਉਹਨਾਂ ਨੂੰ ਪਿਛਲੇ ਸਮੇਂ ਦੇ ਵਿੱਚ ਡਿਟੇਨ ਕੀਤਾ ਗਿਆ ਜਾਂ ਸਵਾਲ ਕੀਤੇ ਗਏ ਫੈਡਰਲ ਇਮੀਗ੍ਰੇਸ਼ਨ ਏਜੰਟਸ ਦੁਆਰਾ, ਜਦੋਂ ਦੀ ਵਾਈਟ ਹਾਊਸ ਨੇ ਜਿਹੜੀ ਡਿਪੋਰਟੇਸ਼ਨ ਐਫਰਟ ਆ ਉਹ ਵਧਾਇਆ ਹੈ। ਇਸ ਕੇਸ ਨੇ ਹੁਣ ਡਿਬੇਟ ਪੂਰੇ ਇਮੀਗ੍ਰੇਸ਼ਨ ਆਫਿਸਸ ਦੇ ਵਿੱਚ ਕਰ ਦਿੱਤਾ ਕਿ ਤੁਸੀਂ ਆਇਡੈਂਟੀਫਾਈ ਕਿੱਦਾਂ ਕਰਨਾ, ਕਿਸੇ ਦੀ ਆਇਡੈਂਟੀਟੀ ਨੂੰ ਵੈਰੀਫਾਈ ਕਿੱਦਾਂ ਕਰਨਾ, ਉਹਦੀ ਰੇਸ਼ੀਅਲ ਪ੍ਰੋਫਾਈਲਿੰਗ ਕਰੋਗੇ ਜਾਂ ਤੁਸੀਂ ਉਹਨੂੰ ਕਿੱਦਾਂ ਡਿਟੇਨ ਕਰਨਾ। ਜਿਹੜੇ ਹੁਣ ਸ਼ਿਕਾਗੋ ਦੇ ਵਿੱਚ ਜਿਹੜੀ ਫੈਡਰਲ ਗਵਰਨਮੈਂਟ ਆ, ਉਹਨੇ ਇਮੀਗ੍ਰੇਸ਼ਨ ਰੇਡਸ ਇੱਥੇ ਵਧਾਈਆਂ ਸ਼ਿਕਾਗੋ ਦੇ ਵਿੱਚ। ਸ਼ਿਕਾਗੋ ਜਿਹੜਾ ਕਿ ਡੈਮੋਕ੍ਰੈਟ ਇੱਕ ਸਿਟੀ ਆ, ਨੈਸ਼ਨਲ ਗਾਰਡ ਟਰੂਪਸ ਜਿਹੜੇ ਉਹਨਾਂ ਨੇ ਸ਼ਿਕਾਗੋ ਦੇ ਵਿੱਚ ਲਾਏ ਆ ਤੇ ਉਹਨਾਂ ਨੂੰ ਇਹ ਕਿਹਾ ਕਿ ਅਸੀਂ ਕ੍ਰਾਈਮ ਜਿਹੜਾ ਟਾਈਟ ਕਰਨਾ ਹੈ। ਇਮੀਗ੍ਰੇਸ਼ਨ ਐਨਫੋਰਸਮੈਂਟ ਆਪਰੇਸ਼ਨਸ ਜਿਹੜੇ ਉਹ ਲਗਾਤਾਰ ਹਜੇ ਵੀ ਲੱਗਦਾ ਕਿ ਸਿਟੀ ਦੇ ਵਿੱਚ ਜਾਰੀ ਰਹਿਣਗੇ, ਪਰ ਇਹਦੇ ਨਾਲ ਇੱਕ ਕਾਫੀ ਵੱਡਾ ਮੁੱਦਾ ਜਿਹੜਾ ਇੱਥੇ ਚਰਚਾ ਦੇ ਵਿੱਚ ਆ ਰਿਹਾ ਕਿ ਇਹ ਹੁਣ ਸਿਟੀਜ਼ਨਸ ਨੂੰ ਵੀ ਜੇ ਇਸ ਤਰ੍ਹਾਂ ਉਹਦੇ ਦੱਸਣ ਦੇ ਬਾਵਜੂਦ, ਉਹਦੇ ਕੋਲੇ ਪਾਸਪੋਰਟ ਦੀ ਕਾਪੀ ਆ, ਉਹ ਕਹਿੰਦੀ ਮੇਰਾ ਪਾਸਪੋਰਟ ਦੇਖ ਲਓ, ਮੈਂ ਇਦਾਂ ਨਹੀਂ ਕੀਤਾ ਵੀ ਮੇਰਾ ਜਨਮ ਇੱਥੇ ਦਾ ਆ। ਜੇ ਉਹਨਾਂ ਦੇ ਨਾਲ ਇਦਾਂ ਹੋ ਸਕਦੀ ਆ ਤਾਂ ਫਿਰ ਦੂਜਿਆਂ ਨਾਲ ਕੀ ਹੋਏਗਾ?
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।